ਤਰ੍ਹਾਂ ਦਾ ਪਰਚਾ ਕੀਤਾ ਤਾਂ ਹੋ ਸਕਦਾ ਇਦੋਂ ਬਾਅਦ ਚ ਮੈਂ ਇੱਥੋਂ ਐਂਡ ਦਾ ਚੋਣ ਲੜਾਂ। ਹਾਂ, ਐਨਐਸਏ ਪਹਿਲੀ ਗੱਲ ਜਿਹੜਾ, ਚਲੋ ਵੈਸੇ ਤਾਂ ਐਡੀ ਵੱਡੀ ਕਿਰਪਾ, ਜੇ ਹੁਣ ਆਪਣੇ ਤੇ ਇਹੋ ਜਿਹਾ ਕੁਝ ਕਰਨਗੇ, ਹੁਣ ਕੋਈ ਵੀ ਆਪਣੇ ਤੇ ਨਵਾਂ ਪਰਚਾ ਕਰਨਗੇ, ਤਾਂ ਫਿਰ ਇਹ ਹਿਸਾਬ ਲਾ ਲਾ, ਜੇ ਕਿਸੇ ਵੀ ਤਰ੍ਹਾਂ ਦਾ ਪਰਚਾ ਕੀਤਾ ਤਾਂ ਹੋ ਸਕਦਾ ਇਦੋਂ ਬਾਅਦ ਚ ਮੈਂ ਲੋਕਾਂ ਦੇ ਨਾਲ ਗੱਲ ਕਰ ਗੱਲਬਾਤ ਕਰਕੇ ਇਦੋਂ ਬਾਅਦ ਚ ਮੈਂ ਇੱਥੋਂ ਐਂਡ ਦਾ ਚੋਣ ਲੜਾਂ। ਮੈਨੂੰ ਸਾਫ਼ ਗੱਲ ਦੱਸਦਾ, ਐ ਐ ਤਾਂ ਇਹ ਪਰਚੇ ਪਾਈ ਜਾਣਗੇ, ਤਾਂ ਇਹਨਾਂ ਨੇ ਆਪ ਇਹਨਾਂ ਕੋਲੇ ਪਾਵਰ ਹੈ, ਅਸੀਂ ਪਰਚੇ ਪਵਾਈ ਜਾਈਏ, ਅਸੀਂ ਕਿੰਨਾ ਕੁ ਟਾਈਮ ਫਿਰ ਚੁੱਪ ਕਰਕੇ ਬੈਠਾਂਗੇ? ਫਿਰ ਤਾਂ ਫਿਰ ਤਾਂ ਕੁਛ ਨਾ ਕੁਛ ਹੂਲਾ ਫੂਕਣਾ ਹੀ ਪੈਣਾ। ਮੈਂ ਤੁਹਾਨੂੰ ਸਾਫ਼ ਗੱਲ ਦੱਸਤੀ, ਜੇ ਆਹੀ ਕੁਛ ਕਰਦੇ ਰਹੇ। ਜਿਹੜੀ ਤੂੰ ਐਨਐਸਏ ਵਾਲੀ ਗੱਲ ਕਰੀ ਹੈ, ਇਹ ਇਹਨਾਂ ਦੀ ਐਸੀ ਇਹ ਲਾ ਕੇ ਦਿਖਾਉਣੇ। ਇਹ ਹੁਣ ਇਸ ਟਾਈਮ ਪੰਜਾਬ ਦੇ ਇਹ ਕਿੰਨਾ ਕੁ ਟਾਈਮ ਸਾਨੂੰ ਡੱਕਣਗੇ? ਇਸ ਇਸ ਤੋਂ ਬਾਅਦ ਸਿੱਧੀ ਸਿੱਧੀ ਸਰਕਾਰ, ਸਿੱਧਾ ਸਿੱਧਾ ਭਗਵੰਤ ਮਾਨ ਦੇ ਜਾ ਕੇ ਘਰੇ ਲੋਕ ਬੈਠਣਗੇ।
ਬਿਲਕੁਲ।
ਲਾ ਕੇ ਦਿਖਾਉਣ ਹੁਣ ਨਵਾਂ ਐਨਐਸਏ ਕਿਸੇ ਵੀ ਨੌਜਵਾਨ ਤੇ, ਇਦੋਂ ਬਾਅਦ ਚ ਉਹਨਾਂ ਉਹ ਕਰਾਂਗੇ ਜਿਹੜੀ ਨਾ ਕਰਨੀ ਹੋਵੇ।
ਨਹੀਂ, ਇਹ ਤਾਂ ਨੈਟ ਬੰਦ ਕਰਕੇ ਜਿਵੇਂ ਹੁਣ ਅੱਜ ਡਰਾ ਤਾਂ
ਨੈਟ ਨੁੱਟ ਇਹ ਬਾਅਦ ਨੈਟ ਆਪਣੇ ਵਾਲੇ ਵਾਰੀ ਬਹੁਤ ਕੁਝ ਕਰਿਆ, ਆਪਣੇ ਵਾਲੇ ਦੇ ਵਿੱਚ ਇਹ ਕਰਕੇ ਦਿਖਾਉਣ। ਇਹ ਤੋਂ ਬਾਅਦ ਮੈਂ ਸਾਰੀਆਂ ਜਥੇਬੰਦੀਆਂ ਨੂੰ।